ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਰੱਖਾਂ?
ਉਰੇ ਰੱਖ ਦੇ, ਰੱਖਣਾ। ਲਓ ਜੀ, ਰਾਤ ਹਨੇਰੀ ਬਹੁਤ ਆਈ, ਇੱਥੇ ਝਾੜਤਾ, ਕਮਰਾ ਸਾਫ਼ ਕਰਤਾ, ਸੋਫੇ ਰੱਖ ਤੇ ਉੱਤੇ, ਫਿਰ ਪੋਚਾ ਲਾ ਕੇ ਹੇਠਾਂ ਨੀਚੇ ਕਰ ਦਾਂਗੇ। ਟਾਕੀ ਖੋਲ੍ਹਤੀ ਆ ਇੱਧਰ ਤੇ ਅੱਜ ਕਰਦੇ ਹਾਂ ਸਾਫ਼ ਸਫਾਈ, ਨਾਲੇ ਧੋਨੇ ਆ ਕੱਪੜੇ ਅੱਜ ਫੇਰ। ਤੇ ਲਓ ਜੀ, ਕੱਪੜੇ ਸੁੱਕਣੇ ਪਾ ਤੇ, ਧੋ ਤੇ ਚਿੱਟੇ, ਬੇਟਾ ਆ ਗਿਆ ਅੱਜ ਤੇ ਉਹਦੇ ਧੋ ਤੇ, ਫਿਰ ਮੈਂ ਕਿਹਾ ਇਹ ਵੀ ਧੋ ਦੇਣੀ ਆ, ਚਲੋ ਨਿਮੇੜ ਦੇਣੀ ਆ, ਨਾਲੇ ਝਾੜ ਝੜਾਈ ਕਮਰਿਆਂ ਦੀ ਸਾਫ਼ ਸਫਾਈ ਕਰਦੇ ਹਾਂ ਸਾਰਿਆਂ ਕਮਰਿਆਂ 'ਚ। ਤੇ ਹੁਣ ਮੈਂ ਕੱਢਦਾ ਇਹ ਮੱਖਣ, ਮੱਖਣ ਕੱਢ ਮਰ ਜੋ ਸੁੰਬਰਨ ਆਈ ਦੀ ਕੋਠੇ ਤੇ ਫੋਨ ਭੁੱਲ ਗਈ, ਪੌੜੀਆਂ ਸੁੰਬਰ ਤੇ ਲਓ ਜੀ, ਪੌੜੀਆਂ ਸੁੰਬਰ ਕੇ ਲਿਆਈ ਆਂ, ਇੱਧਰੋਂ ਕਮਰੇ ਸਾਫ਼ ਕਰਤੇ, ਉੱਧਰੋਂ ਚਿੱਟੀ ਚਾਦਰ ਧੋਤੀ ਅੱਜ। ਅੱਜ ਇੱਧਰ ਗੱਦੇ ਸਿੱਟਾਂਗੇ ਹੁਣ ਸ਼ਾਮ ਨੂੰ। ਤੇ ਹੁਣ ਭੀੜ ਹੋ ਗਈ ਕਮਰੇ 'ਚ ਤੇ ਉਹਦੇ ਕਰਕੇ ਫਿਰ ਇੱਧਰ ਗੱਦੇ ਸਿੱਟ ਕੇ ਨੀਚੇ। ਲਓ ਜੀ, ਅਮਨ ਮੈਡਮ ਦੀ ਲਾਈਵ 'ਚੋਂ ਉਹ ਫ੍ਰੀ ਹੋ ਕੇ ਆਪਾਂ ਹੁਣ ਧਰਦੇ ਹਾਂ ਦਾਲ। ਇੱਧਰ ਦਾਲ ਧੋ ਕੇ ਸਮਾਰ ਕੇ ਪਾਤੀ, ਭਿਉਂ ਕੇ ਰੱਖਤੀ ਸੀਗੀ ਮੈਂ ਪਹਿਲਾਂ। ਹੁਣ ਇਹ 'ਚ ਪਾ ਦਾਂ ਨੂਣ, ਨੂਣ ਥੋੜ੍ਹਾ ਹੀ ਪਾਉਂਗੀ ਵੈਸੇ। ਇੱਕ ਪਾ ਦਾਂ ਹਲਦੀ ਤੇ ਮਿਰਚ ਹਰੀਆਂ ਹੈ ਨਹੀਂ, ਇਹ ਪਾ ਦਿੰਦੇ ਹਾਂ ਲਾਲ। ਪਾ ਕੇ ਕੰਮ ਨਿਬੇੜ ਕੇ ਹੁਣ ਢੱਕ ਕੇ ਚੱਲਦੇ ਹਾਂ ਆਪਾਂ ਨੀਚੇ। ਦਾਲ ਧਰਾਂਗੇ ਹਾਰੇ 'ਚ, ਉੱਥੇ ਧਰਿਆ ਵਾ ਆਪਣਾ ਘਿਓ। ਭਾਂਡੇ ਕਰਤੇ ਇਕੱਠੇ, ਇੱਥੇ ਹੈਗੀ ਹਲੇ ਧੁੱਪ ਤੇ ਆਪਾਂ ਭਾਂਡੇ ਮਾਂਜਾਂਗੇ ਬਾਅਦ 'ਚ। ਨਾਲੇ ਤਾਂ ਲਾਹ ਕੇ ਲਿਆਉਂਦੇ ਹਾਂ ਕੱਪੜੇ, ਨਾਲੇ ਧਰਦੇ ਹਾਂ ਦਾਲ, ਨਾਲੇ ਹੋਰ ਸਮਾਨ ਕਰਦੇ ਹਾਂ। ਇਹ ਕੇਨੀ ਧਰੀ ਆ ਧੁੱਪੇ, ਦੁੱਧ ਵਾਲੀ ਕੇਨੀ ਆ ਤੇ ਧੁੱਪੇ ਧਰ ਦਿੰਦੇ, ਤੇ ਧੁੱਪ ਲੱਗ ਜੂ, ਨਾਲੇ ਧੁੱਪ ਘਟ ਜੂਗੀ, ਫਿਰ ਭਾਂਡੇ ਮਾਂਜਾਂਗੇ। ਲੋ ਜੀ, ਹੁਣ ਆਪਾਂ ਚੱਲੀਏ ਨੀਚੇ।
ਦਾਲ ਹਾਰੇ 'ਚ ਧਰਤੀ ਆ, ਗੋਹੇ ਲਗਾ ਤੇ, ਤੇ ਇੰਨੇ ਰਿੱਝੀ ਜੂ, ਇੰਨੇ ਕੰਮ ਕਾਰ ਕਰਦੇ ਆ। ਲੋ ਜੀ, ਹੁਣ ਕੱਪੜੇ ਲਾਹੁੰਦੇ ਆ। ਕੱਪੜੇ ਲਾਹੁੰਦੇ ਪਤਾ ਹੀ ਨਹੀਂ ਲੱਗਿਆ, ਦਿਖਿਆ ਹੀ ਨਹੀਂ ਕੁਛ, ਪਤਾ ਨਹੀਂ ਲੱਗਿਆ। ਤੇ ਲੋ ਜੀ, ਹੁਣ ਆਪਾਂ ਖੇਤ 'ਚ ਜਾਂਦੇ ਹਾਂ, ਇੱਧਰ ਗੇੜਾ ਮਾਰ ਆਉਂਦੇ ਹਾਂ ਖੇਤ 'ਚ ਕੱਪੜੇ ਲੀੜੇ ਲਾਹ ਕੇ। ਤੇ ਇੱਧਰ ਹਵਾ, ਠੰਡੀ ਠੰਡੀ ਹਵਾ ਆਉਂਦੀ ਆ ਇੱਧਰ ਕਿੰਨੀ। ਤੇ ਲੋ ਜੀ, ਦਾਲ ਤਾਂ ਰਿੱਝ ਰਹੀ ਆ ਆਪਣੀ ਵਧੀਆ। ਹੁਣ ਅੰਦਰ ਚੱਲਦੇ ਹਾਂ ਆਪਾਂ। ਇਹ ਘਿਓ ਪੁਣ ਦਿੰਦੇ ਹਾਂ, ਡੱਬੇ 'ਚ ਪਾ ਦਿੰਦੇ ਹਾਂ ਪੁਣ ਕੇ। ਤੇ ਆਟਾ ਗੁੰਨਤਾ, ਇਹ ਆਟਾ ਗੁੰਨ ਕੇ ਹੁਣ ਇਹ ਇੱਧਰ ਮਸਾਲਾ ਭੁੰਨਦੀ ਹਾਂ ਮੈਂ, ਪਿਆਜ਼। ਤੇ ਲੋ ਜੀ, ਸ਼ਾਮ ਦੀ ਵੀਡੀਓ। ਸਵੇਰੇ ਕਮਰੇ ਇੱਧਰ ਵੀ ਸਾਫ਼ ਕਰਿਆ, ਝਾੜਿਆ, ਕਦੇ ਉੱਧਰ ਵਗ ਗਈ, ਕਦੇ ਉੱਧਰ ਹੀ, ਵਿੱਚੇ ਪੌੜੀਆਂ ਸੁੰਬਰ ਕੇ ਲੈ ਕੇ ਆਈ। ਤੇ ਰਾਤ ਦਾ ਕੰਮ। ਤੇ ਵਾਹਿਗੁਰੂ ਜੀ, ਲੋ ਜੀ, ਕੇਨੀਆਂ ਧੋਤੀਆਂ, ਧਾਰ ਕੱਢ ਲਿਆਏ, ਚਾਹ ਬਣਾ ਲਈ ਤੇ ਦੁੱਧ ਗਰਮ ਕਰਤਾ, ਉਬਾਲੀ ਦੇਤੀ ਆ। ਤੇ ਹੁਣ ਠਾਲਦੇ ਆ ਬੱਚਿਆਂ ਨੂੰ। ਤੇ ਸਵੇਰੀਆਂ ਸਵੇਰੀਆਂ ਰਸੋਈ 'ਚ ਹੋ ਗਈ ਆ ਭੀੜ ਆਪਣੀ 'ਚ, ਫਿਰ ਸਾਫ਼ ਸਫਾਈ ਕਰਾਂਗੇ। ਆਟਾ ਗੁੰਨ ਕੇ ਰੱਖਤਾ ਤੇ ਡੱਬੇ 'ਚ ਪਾ ਦੇਣੀ ਆ ਹੁਣ ਮੈਂ, ਸਿੱਕਰੀ ਨਹੀਂ ਆਉਂਦੀ। ਨਾਲੇ ਹੁਣ ਕੰਸ ਸਾਫ਼ ਕਰ ਦਈਏ, ਨਾਲੇ ਬੱਚਿਆਂ ਨੂੰ ਠਾਲ ਦਈਏ, ਨਾਲੇ ਨੰਨੇ ਮੁੰਨਿਆਂ ਨੂੰ ਇਹ ਪਾ ਆਈਏ ਦੁੱਧ, ਨੰਨੇ ਮੁੰਨਿਆਂ ਨੂੰ ਹੋਰ ਪਾ ਕੇ। ਤੇ ਲੋ ਜੀ, ਹੁਣ ਚੱਲਦੇ ਹਾਂ ਬਾਹਰ ਆਪਾਂ ਨੰਨੇ ਮੁੰਨਿਆਂ ਕੋਲ। ਪੀ ਲਓ ਨੰਨੇ, ਨੰਨੇ ਪੀ ਲਓ। ਨੰਨੀ ਨਹੀਂ ਪੀਂਦੀ ਸਾਡੀ, ਤੁਸੀਂ ਪੀ ਲਓ ਨੰਨੇ। ਪੀਂਦੇ ਹੈ। ਵਾਹਿਗੁਰੂ ਜੀ, ਕੱਲ੍ਹ ਵੀ ਥੋੜ੍ਹਾ ਜਿਹਾ ਮੀਂਹ ਪਿਆ ਸੀਗਾ ਰਾਤ, ਸਵੇਰੇ ਫੇਰ ਥੋੜ੍ਹਾ ਜਿਹਾ ਹੀ ਪਿਆ। ਵੈਸੇ ਮੌਸਮ ਠੰਡਾ ਹੋ ਗਿਆ, ਪਿਆ ਤਾਂ ਥੋੜ੍ਹਾ ਹੀ ਹੈ। ਲੋ ਜੀ, ਦੁੱਧ ਮਿਣਤਾ, ਕੇਨੀਆਂ 'ਚ ਪਾ ਕੇ, ਝੋਲੇ 'ਚ ਪਾ ਕੇ ਰੱਖਤਾ ਇੱਥੇ। ਤੇ ਹੁਣ ਆਪਣਾ ਗੈਸ ਹੋ ਗਿਆ ਖਰਾਬ, ਉਹਦੇ ਕਰਕੇ ਹੁਣ ਇਹ ਪੁਰਾਣਾ ਲਾਉਂਦੀ ਹਾਂ ਮੈਂ, ਇਹਨੂੰ ਸਾਫ਼ ਕਰਦੀ ਹਾਂ ਪਹਿਲਾਂ ਤਾਂ ਵਿਮ ਨਾਲ। ਵਿਮ ਨਾਲ ਸਾਫ਼ ਕਰਕੇ ਚੰਗੀ ਤਰ੍ਹਾਂ, ਉੱਥੇ ਸੁੱਟਿਆ ਪਿਆ ਤੀ ਹੇਠਾਂ ਨੀਚੇ ਅਲਮਾਰੀ 'ਚ, ਸਾਫ਼ ਕਰਦੀ ਹਾਂ, ਉੱਪਰੋਂ ਸਾਫ਼ ਕਰਦੀ ਹਾਂ। ਫਿਰ ਇਹਨੂੰ ਲਾਹ ਦਾਂਗੇ, ਫਿਰ ਦੂਆ ਸਾਫ਼ ਕਰਕੇ ਰੱਖ ਦੂੰ, ਫਿਰ ਉਹਨੂੰ ਸਮਰਾ ਲਾਂਗੇ। ਚੱਲਦਾ ਹੀ ਨਹੀਂ ਬਰਨਰ 'ਚ, ਪਤਾ ਨਹੀਂ ਦੁੱਧ ਦੱਧ ਪੈ ਗਿਆ, ਉਹ ਟੁੱਟ ਵੀ ਗਿਆ ਵੱਡਾ ਬਰਨਰ ਥੋੜ੍ਹਾ ਜਿਹਾ ਇੱਕ। ਤੇ ਲਓ ਜੀ, ਹੁਣ ਭਾਂਡੇ ਢੀਂਡੇ ਕਰਦਾ ਇਕੱਠੇ। ਰੋਟੀ ਲਾਹ ਲਿਆਂਦੀ, ਫਿਰ ਮੈਂ ਨੀਚੇ ਹੀ ਲਾ ਲਈ ਚੁੱਲ੍ਹੇ 'ਤੇ, ਇਹ ਵੀ ਹੌਲੀ ਹੌਲੀ ਚੱਲਦਾ ਵੈਸੇ। ਰੋਟੀ ਨੀਚੇ ਲਾ ਕੇ ਭਾਂਡੇ ਢੀਂਡੇ ਮਾਂਜ ਦਈਏ, ਵਿਹਲੇ ਹੋ ਜਾਈਏ ਹੁਣ। ਉਸ ਤੋਂ ਬਾਅਦ ਇਹ ਧੋ ਤਾ, ਸਮਾਰ ਤਾ, ਹੁਣ ਇੱਥੋਂ ਸਾਫ਼ ਕਰਕੇ ਪੋਚਾ ਲਾ ਤਾ ਮੈਂ, ਪੋਚਾ ਲਾ ਕੇ ਬਦਲਤਾ ਸਮਾਨ ਇੱਧਰ। ਹੁਣ ਇੱਥੇ ਸਿੱਟੂੰਗੀ ਪਿਆਜ਼ ਲਿਆ ਕੇ ਨੀਚੇ। ਹੁਣ ਸੌਦਾ ਪੱਤਾ ਲਿਆਏ ਨੇ, ਸਬਜ਼ੀਆਂ ਭਾਜੀਆਂ, ਉਹ ਇਕੱਠਾ ਕਰਕੇ ਇਹ ਰੱਖੂੰਗੀ, ਸਮਾਰਦੀ ਹਾਂ। ਇਹ ਘਿਓ ਆ ਆਪਣਾ, ਇਹ ਹੁਣ ਤਾਜ਼ਾ ਹੋ ਗਿਆ ਆਪਣਾ, ਵਧੀਆ ਪਿਆ ਸਾਫ਼ ਹੁਣ ਤਾਂ। ਪਹਿਲਾਂ ਮੈਂ ਕਿਹਾ ਦੇਖ ਲਾਂ ਕਿਤੇ ਨੁਕਸ ਤਾਂ ਨਹੀਂ ਹੁੰਦਾ, ਵਧੀਆ। ਹੁਣ ਇਹ ਚਿੱਟੇ ਡੱਬੇ 'ਚ ਪਾ ਦੇਣੀ ਆ ਤੇ ਖੂੰਜੇ 'ਚ ਲਾ ਦੇਣੀ ਆ। ਕੁਛ ਪੁਰਾਣਾ ਉਹ ਪੀਪੇ 'ਚ ਆ, ਪੁਰਾਣਾ ਤਾਂ ਹੁਣ ਫਿਰ ਵਰਤ ਲੈਂਦੇ ਹਾਂ, ਕੁਛ ਕੱਢ ਲੈਂਦੀ ਹਾਂ ਮੈਂ ਉਹ 'ਚੋਂ ਤੇ ਕੁਛ ਪੰਜੀਰੀ ਬਣਾ ਲਾਂਗੇ ਸਿਆਲ 'ਚ।
ਤੇ ਲੋ ਜੀ, ਨੀਚੇ ਰੱਖਦੀ ਹਾਂ, ਉੱਪਰ ਕੰਸ ਤੇ ਫਿਰ ਚੜ੍ਹਨਾ ਉਤਰਨਾ ਔਖਾ ਨਾਲੇ ਤਾਂ, ਨਾਲੇ ਡੋਲਣ ਦਾ ਖਤਰਾ। ਤੇ ਲੋ ਜੀ, ਇੱਧਰੋਂ ਸਾਫ਼ ਕਰਤਾ, ਇੱਧਰ ਖੂੰਜੇ ਚ ਲਾਊਂ ਗੱਠੇ। ਤੇ ਇੱਧਰ ਲਿਆਏ ਨੇ ਸਮਾਨ, ਸੌਦਾ ਪੱਤਾ, ਸਬਜ਼ੀ ਭਾਜੀ, ਤੜਕੇ ਵਗ ਗਏ ਸੀਗੇ। ਨਾਲੇ ਤਾਂ ਪਿਆਜ਼ ਲਿਆਏ, ਨਾਲੇ ਆਲੂ। ਇਹ ਸਰ੍ਹੋਂ ਦਾ ਤੇਲ ਲਿਆਂਦਾ, ਹੈ ਨਹੀਂ ਸੀਗਾ, ਖਤਮ ਹੋ ਗਿਆ ਸੀਗਾ। ਤੇ ਇਹ ਲਿਆਂਦੇ ਕੇਲੇ, ਸ਼ਿਮਲਾ ਮਿਰਚ, ਹਰੀਆਂ ਮਿਰਚਾਂ, ਗਾਜਰਾਂ ਵੀ ਲਿਆਏ ਅੱਜ ਤਾਂ, ਲਾਲ ਗਾਜਰਾਂ ਲਿਆਏ। ਤੇ ਲੋ ਜੀ, ਪੇਠੇ ਲਿਆਏ। ਇਹ ਸਾਰਾ ਇਹਦੇ 'ਚ ਫਰਿੱਜ 'ਚ ਲਾ ਦੇਣੀ ਆ। ਇਹ ਸ਼ਿਮਲਾ ਮਿਰਚ ਲਾਲ ਪੀਲੀਆਂ, ਇਹ ਰੱਖ ਦੇਣੀ ਆ। ਤੇ ਤੋਰੀਆਂ ਵੀ ਲਿਆਏ, ਇਹਨਾਂ ਨੂੰ ਰੱਖਦੀ ਹਾਂ ਅੱਜ ਫਰਿੱਜ 'ਚ, ਅੱਜ ਨਹੀਂ ਬਣਾਉਂਦੇ ਆਪਾਂ। ਇਹ ਰੱਖ ਕੇ ਤੇ ਇਹ ਪੇਠੇ ਵੀ ਰੱਖ ਦੇਣੀ ਆ, ਇਹ ਗਾਜਰਾਂ ਰੱਖ ਦੇਣੀ ਆ ਵਿੱਚੇ। ਫਿਰ 2-3 ਦਿਨ ਮੌਜ ਕਰਾਂਗੇ, ਚੱਕਾਂਗੇ, ਬਣਾ ਲਾਂਗੇ, ਫਰਿੱਜ 'ਚ ਲਾ ਦੇਣੀ ਆ, ਬਾਹਰ ਤਾਂ ਖਰਾਬ ਨਾ ਹੋ ਜਾਣ। ਤੇ ਕੱਲ੍ਹ ਪਰਸੋਂ ਫਰਿੱਜ ਵੀ ਸਾਫ਼ ਕਰਤਾ ਦੁਬਾਰੇ। ਤੇ ਇਹ ਪੇਠੇ ਧਰ ਦੇਣੀ ਆ, ਤਿੰਨ ਰੱਖ ਦੇਣੀ ਆ ਬਾਹਰ, ਬਣਾ ਲਾਂਗੇ, ਵੱਡਾ ਤਾਂ ਖਰਾਬ ਹੁੰਦਾ ਨਹੀਂ। ਇਹ ਇੱਕ ਰੱਖ ਦੇਣੀ ਆ। ਤੇ ਆਹ ਖੋਲ੍ਹਦਾ ਮੈਂ ਗੱਠਾਂ ਲਿਫਾਫਿਆਂ ਦੀਆਂ, ਗੱਠਾਂ ਖੋਲ੍ਹ ਕੇ ਰੱਖਦੀ ਹਾਂ ਇਹਦੇ ਵਿੱਚ, ਨਹੀਂ ਫਿਰ ਭਾਫ ਜਿਹੀ ਬਣ ਜਾਂਦੀ ਆ। ਤੇ ਲੋ ਜੀ, ਇੱਥੇ ਹੁਣ ਇਹ ਸਾਰਾ ਸਮਾਨ, ਇਹ ਅਨਾਰ ਲਿਆਂਦੇ ਨੇ ਦੋ ਕੁ। ਤੇ ਇਹ ਪੇਠੇ ਵਧੀਆ, ਇੱਕ ਇੱਕ ਵਧੀਆ ਰੱਖ ਦੇਣੀ ਆ, ਦਾਗੇ ਜੇ ਥੋੜ੍ਹੇ ਜਿਹੇ ਤਿੰਨ ਬਾਹਰ ਰੱਖ ਲੈਣੇ ਲਿਫਾਫੇ 'ਚ, ਆਹ ਇੱਕ ਵਿੱਚ ਰੱਖਤਾ। ਸ਼ਿਮਲਾ ਮਿਰਚ ਉੱਪਰ ਰੱਖ ਕੇ ਇਹਨੂੰ ਨੀਚੇ ਕਰ ਦੇਣੀ ਆ, ਇਹ ਤਾਂ ਖਰਾਬ ਹੁੰਦਾ ਨਹੀਂ। ਆਹ ਪਹਿਲਾਂ ਬਣਾ ਲਾਂਗੇ ਗਾਜਰਾਂ, ਤੋਰੀਆਂ। ਤੇ ਲੋ ਜੀ, ਇਹਦੇ ਵਿੱਚ ਰੱਖ ਕੇ ਫਰਿੱਜ 'ਚ ਲਾ ਦੇਣੀ ਆ ਹੁਣ। ਤੇ ਖੋਲ੍ਹਦਾ ਇਹਨਾਂ ਦੇ ਲਿਫਾਫੇ ਵੀ ਖੋਲ੍ਹਦਾ ਗਾਜਰਾਂ ਦੇ। ਦੇਖਾਂਗੇ ਕੱਲ੍ਹ ਨੂੰ ਗਾਜਰਾਂ ਬਣਾ ਲਾਂਗੇ ਜਾਂ ਪੇਠਾ, ਫਿਰ ਇੱਕ ਦਿਨ ਗਾਜਰਾਂ ਬਣਾ ਲਾਂਗੇ, ਇੱਕ ਦਿਨ ਪੇਠਾ ਬਣਾ ਲਾਂਗੇ। ਤੇ ਆਹ ਵੀ ਵਿੱਚ ਹੀ ਰੱਖ ਦੇਣੀ ਆ, ਇੱਕ ਬਾਹਰ ਰੱਖ ਦੇਣੀ ਆ, ਕਿਹੜਾ ਖਰਾਬ ਹੁੰਦੇ ਨੇ ਜਾਂ। ਇਹ ਵੀ ਵੱਡਾ ਵੀ ਇੱਧਰ ਰੱਖ ਦੇਣੀ ਆ, ਇੱਕ ਵੱਡਾ ਏ, ਦੋ ਤਿੰਨ ਛੋਟੇ ਨੇ ਕੱਚੇ ਕੱਚੇ। ਇਹ ਤਾਂ ਘੀਏ ਵਰਗੇ ਬਣ ਗਏ, ਵਧੀਆ ਬਣ ਜਾਂਦੇ ਨੇ। ਇਹਨਾਂ ਨੂੰ ਬਾਹਰ ਹੀ ਰੱਖ ਲੈਂਦੀ, ਇੰਨੇ ਨਹੀਂ ਖਰਾਬ ਹੁੰਦੇ, ਫਿਰ ਵਿੱਚ ਵੀ ਰੱਖਣੇ ਔਖੇ ਨੇ। ਇੱਕ ਤਰਬੂਜ ਆ, ਉਹ ਫਰਿੱਜ 'ਚ ਲਾਇਆ ਵਾ, ਉਹ ਅੱਜ ਕੱਟ ਕੇ ਬੱਚਿਆਂ ਨੂੰ ਖਿਲਾ ਦਾਂਗੇ। ਤੇ ਕਿੱਥੇ ਰੱਖਾਂ ਮੈਂ ਦੇਖਦੀ ਸੀਗੀ, ਉਰੇ ਗਠੇ ਵੀ ਰੱਖਣੇ ਨੇ। ਤੇ ਆਲੂ ਸਮਾਰਾਂ ਹੁਣ ਪਹਿਲਾਂ, ਦੋ ਲਿਫਾਫਿਆਂ 'ਚ ਆਲੂ ਲਿਆਂਦੇ ਤੇ ਇਹ ਲਾ ਦੇਣੀ ਖੂੰਜੇ 'ਚ ਇਹਨੇ। ਤੇ ਉਸ ਤੋਂ ਬਾਅਦ ਖੂੰਜੇ 'ਚ ਲਾ ਕੇ ਤੇ ਸਬਜ਼ੀ ਭਾਜੀ ਦਾ ਟਾਪਾ ਤੇ ਇਹ ਗੱਠੇ ਪਾ ਦੇਣੀ ਆ ਛੋਟੇ ਬੋਈਏ 'ਚ, ਪਹਿਲਾਂ ਵਾਲੇ ਨੇ, ਇਹ ਵਧੀਆ ਨੇ, ਇਹ ਤਾਜ਼ੇ ਗੱਠੇ ਨੇ, ਬੋਈਏ 'ਚ ਪਾ ਦੇਣੀ ਅੱਡ, ਉਹਨਾਂ ਨੂੰ ਅੱਡ ਰੱਖੂੰਗੀ। ਫਿਰ ਇਹ ਸਮਾਰ ਕੇ ਸਾਫ਼ ਕਰ ਦੇਣੀ ਆ। ਇਹ ਛੋਟੇ ਬੋਈਏ 'ਚ ਪਾ ਦੇਣੀ ਆ, ਥੋੜ੍ਹੇ ਹੀ ਨੇ ਇਹ, ਖਾਣ ਖੂਣ ਨੂੰ ਵਰਤੇ ਜਾਣਗੇ ਇਹ ਫਿਰ ਆਪਣੇ। ਉਹ ਥੈਲੇ 'ਚ ਦੇਖਦੀ ਹਾਂ ਕਹੇ ਜਿਹੇ ਨਿਕਲਣਗੇ, ਖਰਾਬ ਵਧੀਆ, ਉਹ ਅੱਡ ਰੱਖ ਲੂੰਗੀ।
ਤੇ ਲਓ ਜੀ, ਇਹ ਤਾਂ ਵਧੀਆ ਨੇ, ਸੁੱਕੇ ਨੇ ਪਹਿਲਾਂ ਦੇ। ਇਹ ਆ ਵੀ ਦੋ ਭਾਂਤੇ ਨੇ, ਇੱਕ ਤਾਂ ਘਰ ਦੇ ਲੱਗਦੇ ਨੇ ਜਿਹੜੇ ਆਪਣੇ ਹੁਣ ਲਾਉਂਦੇ ਨੇ ਤਾਜ਼ੇ, ਇੱਕ ਪੁਰਾਣੇ ਜਿਹੇ ਲੱਗਦੇ ਨੇ, ਉਹ ਲਾਲ ਨੇ। ਇਹਨਾਂ ਨੂੰ ਅੱਡ ਰੱਖ ਦੇਣੀ ਆ, ਖਾਣ ਪੀਣ ਦੇ ਕੰਮ ਆਉਣਗੇ। ਸਮਾਰਦਾ ਹੁਣ ਇਹ ਬੋਈਆ, ਆਹ ਸਮਾਰ ਕੇ ਖਰਾਬ ਇੱਕ ਅੱਧਾ ਜਿਹੜਾ ਇਹਦੇ 'ਚ ਰੱਖ ਲੈਣੀ ਆ, ਕੱਟ ਲਾਂਗੇ ਸ਼ਾਮ ਨੂੰ, ਸਵੇਰੇ ਜਾਂ। ਤੇ ਲਓ ਜੀ, ਸਾਫ਼ ਕਰਦਾ ਪਹਿਲਾਂ ਸਾਰੇ, ਸਾਫ਼ ਕਰਕੇ ਵਧੀਆ ਵਧੀਆ ਇਹਦੇ 'ਚ ਰੱਖ ਦੇਣੀ। ਇਹਦੇ ਵਿੱਚ ਆਲੂ ਪਾ ਦੂੰਗੀ ਫਿਰ, ਗੱਠੇ ਤਾਂ ਵੱਧ ਨੇ, ਪੈਣੇ ਨਹੀਂ, ਆਲੂ ਪਾ ਦੂੰ, ਇੱਕ ਲਿਫਾਫੇ ਵਾਲੇ ਆਲੂ ਪਾ ਦੂੰ, ਇੱਕ ਉੱਪਰ ਰੱਖ ਦੂੰ, ਨਾਲੇ ਖਰਾਬ ਖਰਾਬ ਕੱਢ ਦੂੰਗੀ ਆਲੇ ਵੀ ਜਿਹੜੇ ਖਰਾਬ ਨੇ ਉਹ ਕੱਢ ਲੂੰਗੀ ਅੱਡ। ਤੇ ਢੇਰੀ ਕਰ ਲਏ ਹੁਣ ਨੀਚੇ, ਮੈਂ ਨੀਚੇ ਕਰਕੇ ਖਰਾਬ ਖਰਾਬ ਜੀ ਥੋੜ੍ਹੇ ਜਿਹੇ ਅੱਡ ਲਿਫਾਫੇ 'ਚ ਪਾ ਲੈਣੀ ਆ, ਪਹਿਲਾਂ ਵਰਤ ਲਾਂਗੇ, ਦੂਜੇ ਫੇਰ ਵਰਤੇ ਜਾਣਗੇ। ਹੁਣ ਤਾਂ ਨੰਨੇ ਮੁੰਨੇ ਆਏ ਵੇ ਨੇ ਬੱਚੇ। ਤੇ ਇਹਨਾਂ ਨੂੰ ਸਾਫ਼ ਕਰਾਂ ਪਹਿਲਾਂ ਇੱਥੋਂ, ਰਸੋਈ ਫਿਰ ਧੋਈ ਜਾਊਗੀ। ਰਸੋਈ ਸਾਫ਼ ਕਰਕੇ ਅੱਜ ਕੱਪੜੇ ਨਹੀਂ ਧੋਂਦੀ, ਅੱਜ ਕੱਪੜੇ ਫਿਰ ਧੋਣ ਦੀ ਸਲਾਹ ਸੀਗੀ, ਮੈਂ ਕਿਹਾ ਦਾਲੇ ਲੈਣ ਵਾਲੇ ਧੋ ਦੂੰਗੀ ਫਿਰ। ਅੱਜ ਇਹ ਕੰਮ ਕਰ ਦੇਣੀ ਆ ਮੈਂ, ਕੱਪੜੇ ਨਹੀਂ ਅੱਜ ਧੋਂਦੀ ਹੈਗੀ, ਅੱਜ ਇਹ ਕਰਕੇ ਰਸੋਈ ਧੋ ਦੂੰਗੀ, ਸਾਫ਼ ਕਰ ਦੂੰਗੀ। ਤੇ ਲਓ ਜੀ, ਆਲੂ ਪਾ ਤੇ ਸਮਾਰ ਤੇ, ਤੇ ਇੱਧਰ ਧਰਤੇ ਆਲੂ ਉਬਲਣੇ ਜਿਹੜੇ ਪਹਿਲਾਂ ਵਾਲੇ ਸੀਗੇ, ਉਹ ਮੈਂ ਪਾ ਕੇ ਹਾਰੇ 'ਚ ਧਰਤੇ। ਧਰ ਕੇ ਅੱਗ ਲਾ ਕੇ, ਗੋਹਾ ਲਾ ਕੇ ਰੋਟੀ ਲਾ ਲਈ ਸੀਗੀ। ਅੱਗ ਤਾਂ ਪਹਿਲਾਂ ਹੀ ਧਰਤੇ ਸੀਗੇ, ਰੋਟੀ ਮੈਂ ਬਾਅਦ 'ਚ ਲਾਈ ਆ। ਮੈਨੂੰ ਐ ਸੀਗੀ ਮੀਂਹ ਮੂੰਹ ਨਾ ਆ ਜਾਵੇ, ਪਰ ਮੀਂਹ ਪਿਆ ਤਾਂ ਹੈਗਾ, ਪਰ ਥੋੜ੍ਹਾ ਹੀ ਪਿਆ। ਮੌਸਮ ਜਿਹਾ ਤਾਂ ਠੰਡਾ ਹੋ ਗਿਆ, ਪਰ ਪੂਰਾ ਨਹੀਂ ਪਿਆ ਜਿਵੇਂ ਆਲੇ ਦੁਆਲੇ ਪਿਆ। ਤੇ ਲਓ ਜੀ, ਹੁਣ ਮੈਂ ਪਿਆਜ਼ ਸਮਾਰ ਲਾਂ। ਪਿਆਜ਼ ਮੈਂ ਕਿਹਾ ਉਰੀ ਰੱਖ ਦੂੰ, ਉਰੀ ਸਮਾਰ ਕੇ ਫਿਰ ਅੰਦਰ ਰੱਖ ਦੂੰਗੀ, ਮੀਂਹ ਮੂੰਹ 'ਚ ਭਿੱਜ ਜਾਣਗੇ। ਹੁਣ ਮੈਂ ਇੱਥੇ ਬਹਿ ਕੇ ਨਾਲੇ ਤਾਂ ਕੂੜਾ ਹੋ ਜੂ ਇੱਥੇ ਇਕੱਠਾ, ਨਾਲੇ ਸਮਾਰ ਲਾਂ ਪਿਆਜ਼, ਸਮਾਰ ਕੇ ਫਿਰ ਅੰਦਰ ਕੰਸ ਥੱਲੇ ਸਿੱਟ ਦੂੰਗੀ। ਦੋ ਥੈਲਿਆਂ 'ਚ ਪਾ ਲੈਣੀ ਆ, ਉਹ ਤਾਂ ਖਬਰਾਂ ਕਦ ਆਉਣਗੇ, ਮੈਂ ਚੱਕ ਕੇ ਅੰਦਰ ਰੱਖ ਦੂੰਗੀ। ਤੇ ਲਓ ਜੀ, ਹੁਣ ਇਹ ਅੰਦਰ ਤਾਂ ਚੱਕ ਲਈ ਮੈਂ ਦੋ ਥੈਲਿਆਂ 'ਚ, ਉਰੇ ਵੀ ਫਿਰ ਵੀ ਫੂਸ ਜਿਹਾ ਲੈਂਦਾ। ਉਰੇ ਬਹਿ ਕੇ ਮੈਂ ਸਮਾਰ ਸਮਾਰ ਕੇ ਇੱਥੇ ਸਿੱਟੀ ਜਾਂਦੀ ਹਾਂ ਸਾਫ਼ ਸਾਫ਼ ਪਰਾਂ, ਸੁੱਕੇ ਸੁੱਕੇ ਜਿਹੇ ਜਿਹੜੇ ਥੋੜ੍ਹੇ ਜਿਹੇ ਉਹ ਨੇ ਨਰਮ ਹੋਰ ਆ। ਤੇ ਲਓ ਜੀ, ਸਬਜ਼ੀ ਭਾਜੀ ਸਾਂਭ ਕੇ, ਗੱਠੇ, ਪਿਆਜ਼, ਆਲੂ ਸਾਂਭ ਕੇ ਫਿਰ ਰਸੋਈ ਧੋਊਂਗੀ ਹੁਣ। ਰਸੋਈ ਧੋ ਕੇ ਫਿਰ ਵਿਹਲੇ ਹੋਊ। ਅੱਜ ਫੇਰ 12 ਵੱਜ ਜਾਣਗੇ, ਇੱਕ 3-4 ਦਿਨ ਹੋ ਗਏ ਹੁਣ ਤਾਂ 12-1 ਵੱਜ ਜਾਂਦਾ, ਲੱਗ ਜਾਂਦੀ ਹਾਂ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਕੰਮ ਨਿਬੇੜ ਕੇ ਵਿਹਲੇ ਹੋਵਾਂਗੇ 1 ਵਜੇ। ਅੱਜ ਤਾਂ ਰੋਟੀ ਪਹਿਲਾਂ ਖਾ ਲਈ, ਕੱਲ੍ਹ ਤਾਂ 1 ਵਜੇ ਖਾਧੀ ਮੈਂ। ਅੱਜ ਫਿਰ ਭੁੱਖ ਲੱਗੀ ਸੀ, ਪਹਿਲਾਂ ਰੋਟੀ ਖਾ ਕੇ ਮੈਂ ਕਿਹਾ ਅੱਜ ਪਹਿਲਾਂ ਕੰਮ ਨਿਬੇੜ ਦੇਣੀ ਆ ਸਬਜ਼ੀਆਂ ਭਾਜੀਆਂ ਦਾ, ਨਾਲੇ ਆਲੂ ਸਮਾਰ ਦੇਣੀ ਆ। ਤੇ ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਹੁਣ ਸਵੇਰੇ ਮਿਲਾਂਗੇ ਆਪਾਂ।